ਕਿੰਨੀ ਹਾਸੋਹੀਣੀ ਜਿਹੀ ਗੱਲ ਇਸ ਗੱਲ ਲਈ ਹੋ ਜਾਂਦੀ ਹੈ ਕਿ ਜਿਹੜੀ ਦਰਖਾਸਤ ਦਵਾਈ ਜਾਂਦੀ ਹੈ ਉਹ ਕਿਸੇ ਪਰਿਵਾਰਕ ਮਸਲੇ ਕਰਕੇ ਦਵਾਈ ਜਾਂਦੀ ਹੈ, ਪਰ ਜਦੋਂ ਜਿਹੜੀ ਰਿਪੋਰਟ ਹੈ ਉਸ ਦੇ ਵਿੱਚ ਇਹ ਲਿਖਿਆ ਜੀ ਇਹ ਉੱਥੇ ਫਲਾਣੀ ਜਗ੍ਹਾ ਤੇ ਗਏ, ਉਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਨੇ। ਔਰ ਉਸ ਤੋਂ ਬਾਅਦ ਉਹ ਲੰਮਾ ਸਮਾਂ Akal Takht ਸਾਹਿਬ ਦੇ ਵੀ ਜਥੇਦਾਰ ਰਹਿੰਦੇ ਨੇ ਔਰ ਤਖਤ ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹਿੰਦੇ ਨੇ, ਕਿ ਇਹਨਾਂ ਨੇ ਜੀ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮਤਲਬ ਕਿਸ ਤਰੀਕੇ ਦੇ ਨਾਲ ਪੂਰੀ ਆਪਾਂ ਕਹਿ ਲਈਏ ਕਿ ਸਿਚੁਏਸ਼ਨ ਨੂੰ ਆਪਣੇ ਹੱਕ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਭੁਗਤਾਇਆ ਗਿਆ।
ਵੀ ਉੱਥੇ ਜਿਹੜੇ ਦੋਸ਼ ਲਗਾਏ ਗਏ ਆ ਕੰਕਰੀਟ ਦੋਸ਼, ਉਹਨਾਂ ਤੇ ਤਾਂ ਕੋਈ ਬਹਿਸ ਹੀ ਨਹੀਂ ਹੋਈ, ਕੋਈ ਗੱਲ ਨਹੀਂ। ਉੱਥੇ ਸਿਰਫ ਇਹੀ ਦੋਸ਼ ਲਾਇਆ ਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ ਭਾਜਪਾ ਨਾਲ ਰਲ ਕੇ Akali Dal ਨੂੰ ਖਤਮ ਕਰਨਾ ਚਾਹੁੰਦਾ। ਉਹਨਾਂ ਕੋਲ ਕੋਈ ਅਥਾਰਟੀ ਹੈ ਨਹੀਂ। ਸਿੰਘ ਸਾਹਿਬਾਨ ਦੇ ਖਿਲਾਫ ਜਾਂਚ ਕਰਨ ਦਾ ਅਧਿਕਾਰ ਬਾਕੀ ਦੇ ਪੰਜ ਸਿੰਘ ਸਾਹਿਬਾਨ ਨੂੰ ਹੈਗਾ ਨਾ। ਸੋ ਸ਼੍ਰੀ ਤਖਤ ਸ੍ਰੀ Akal Takht ਸਾਹਿਬ ਦੇ ਜਥੇਦਾਰ ਤੇ ਬਾਕੀ ਪੰਜ ਸਿੰਘ ਸਾਹਿਬਾਨ ਨੂੰ ਹੈਗਾ। ਇਹ Akali Dal ਨੇ ਬਿਲਕੁਲ ਜਿਸ ਤਰ੍ਹਾਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਗੱਦੀਆਂ ਲਾਹਿਆ ਸੀ, ਜਿਸ ਤਰ੍ਹਾਂ ਚਪੜਾਸੀਆਂ ਨੂੰ ਘਰੇ ਤੋਰ ਦਿੱਤਾ ਜਾਂਦਾ ਹੈ, ਵੀ ਅੱਜ ਜਦ ਇਹਨਾਂ ਕੋਲ ਕੋਈ ਸਰਕਾਰ ਨਹੀਂ ਹੈ, ਕੋਈ ਪਾਵਰ ਨਹੀਂ ਹੈ, ਇਹ ਅੱਜ ਇੰਨੇ ਖੁੰਖਾਰੂ ਹੋ ਸਕਦੇ ਆ। ਸੋ ਜਦੋਂ ਸਰਕਾਰਾਂ ਸੀ, ਸਿੱਕਾ ਚੱਲਦਾ ਸੀ, ਡੀਜੀਪੀ ਆਪਣਾ ਸੀ, ਪੁਲਿਸ ਦੀਆਂ ਹੇੜਾਂ ਹਰਲ ਹਲ ਕਰਦੀਆਂ ਫਿਰਦੀਆਂ ਸੀ, ਉਸ ਵੇਲੇ ਗਿਆਨੀ ਗੁਰਬਚਨ ਸਿੰਘ ਨਾਲ ਤੇ ਭਾਈ ਗੁਰਮੁਖ ਸਿੰਘ ਨਾਲ ਇਹਨਾਂ ਨੇ ਕੀ ਕੀਤਾ ਹੋਊਗਾ ਆਪਾਂ ਸੋਚ ਵੀ ਨਹੀਂ ਸਕਦੇ। ਗਿਆਨੀ ਰਘਬੀਰ ਸਿੰਘ ਦਾ ਜਿਹੜਾ ਕੱਲ੍ਹ ਬਿਆਨ ਆਇਆ ਹੈਗਾ, ਅਸੀਂ ਸਮਝਦੇ ਹਾਂ ਬਹੁਤ ਕਮਜ਼ੋਰ ਅਵਸਥਾ ਵਾਲਾ ਬਿਆਨ ਆ, ਇਹ ਜਥੇਦਾਰ ਦੀ ਪਦਵੀ ਵਾਲਾ ਬਿਆਨ ਨਹੀਂ ਹੈ। ਸੋ ਜਥੇਦਾਰ ਨੂੰ ਗੜਕਣਾ ਚਾਹੀਦਾ, ਉਹਨੂੰ ਮਮਿਆਉਣਾ ਨਹੀਂ ਚਾਹੀਦਾ। ਸੋ ਅਕਾਲੀ ਲੀਡਰਸ਼ਿਪ ਦੇ ਸਾਹਮਣੇ ਜੇ ਇਸ ਵੇਲੇ ਸਾਡੇ ਸਿੰਘ ਸਾਹਿਬ ਮਮਿਆਉਣ ਲੱਗ ਗਏ ਤਾਂ ਇਹਨਾਂ ਨੇ ਜੋ ਬੁਰਾ ਹਾਲ ਕਰਨਾ ਬਾਅਦ ਚੋਂ, ਇਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਤੱਕ ਗਏ ਨੇ, ਸਾਨੂੰ ਯਾਦ ਰੱਖਣਾ ਚਾਹੀਦਾ। ਘੱਟੋ ਘੱਟ ਹੋਲੇ ਮਹੱਲੇ ਤੱਕ ਆ ਜਿਹੜਾ ਸਰਬੱਤ ਖਾਲਸਾ ਸੱਦ ਲੈਣਾ ਚਾਹੀਦਾ ਹੈਗਾ। ਸੋ ਹੁਣ ਹਾਲਾਤ ਜਿਸ ਤਰ੍ਹਾਂ ਇੱਕ ਧਿਰ ਮਿੱਥ ਕੇ ਸ਼੍ਰੀ Akal Takht ਸਾਹਿਬ ਦੀ ਅਥਾਰਟੀ ਨੂੰ ਚੁਣੌਤੀ ਦੇ ਰਹੀ ਹੈ ਔਰ ਉਹ ਟਿੱਚਰਾਂ ਕਰ ਰਹੀ ਹੈ Akal Takht ਸਾਹਿਬ ਦੇ ਜਥੇਦਾਰਾਂ ਨੂੰ ਤੇ ਸੰਸਥਾ ਨੂੰ, ਤਾਂ ਉਸ ਹਾਲਾਤ ਵਿੱਚ ਹਾਲਾਤ ਇੰਨੇ ਨਿੱਘਰ ਗਏ ਹੋਏ ਨੇ ਵੀ ਉਹਨਾਂ ਨੂੰ ਲੱਗਦਾ ਵੀ ਸਾਨੂੰ ਪੁੱਛਣ ਪੁਛਾਉਣ ਵਾਲਾ ਜਾਂ ਸਾਡੇ ਗਲਾਮੇ ਨੂੰ ਹੱਥ ਪਾਉਣ ਵਾਲਾ ਕੋਈ ਨਹੀਂ ਰਿਹਾ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਜਿਹੜਾ ਹੈ ਬਰਖਾਸਤ ਕਰ ਦਿੱਤਾ ਜਾਂਦਾ ਹੈ। ਜਿਸ ਤਰੀਕੇ ਦੇ ਨਾਲ ਇੱਕ ਪਲੈਨਿੰਗ ਦੇ ਤਹਿਤ ਸਾਰਾ ਕੁਝ ਕੀਤਾ ਜਾਂਦਾ ਹੈ, ਉਹ ਪੂਰੀ ਕੌਮ ਨੇ ਆਪਾਂ ਕਹਿ ਸਕਦੇ ਹਾਂ ਕਿ ਦੇਖਿਆ ਹੈ। ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਦਹਾਕੇ ਬੀਤ ਜਾਂਦੇ ਨੇ, ਗੱਲਾਂ ਪੁਰਾਣੀਆਂ ਹੋ ਜਾਂਦੀਆਂ ਨੇ, ਔਰ ਜੇ ਆਪਾਂ ਗੱਲ ਕਰ ਲਈਏ ਕਿ ਜਿਹੜੀ ਪੀੜ੍ਹੀ ਅੱਸੀਵਿਆਂ ਦੇ ਵਿੱਚ ਜਾਂ ਪਚਾਸੀਆਂ ਤੋਂ ਬਾਅਦ ਚੋਂ ਜਿਹੜੇ ਨੌਜਵਾਨ ਜਿਹੜੇ ਪੈਦਾ ਹੋਏ ਨੇ, ਉਹਨਾਂ ਨੂੰ ਇਹ ਪੁਰਾਣੀਆਂ ਗੱਲਾਂ ਦਾ ਬਹੁਤਾ ਪਤਾ ਨਹੀਂ ਹੁੰਦਾ, ਪਰ ਇੱਕ ਵਾਰੀ ਦੁਬਾਰਾ ਇਤਿਹਾਸ ਜਿਹੜਾ ਹੈ ਉਸੇ ਤਰੀਕੇ ਦੇ ਨਾਲ ਦੁਹਰਾਇਆ ਜਾਂਦਾ ਹੈ, ਕਿਉਂਕਿ ਗੱਲਾਂ ਹੀ ਅਸੀਂ ਸੁਣਦੇ ਹੁੰਦੇ ਸੀ ਕਿ ਇਸ ਤਰੀਕੇ ਨਾਲ ਪੁਰਾਣੇ ਜਥੇਦਾਰਾਂ ਨੂੰ ਲਾਂਭੇ ਕੀਤਾ ਗਿਆ, ਪਰ ਇਹ ਸਾਰਾ ਕੁਝ ਹੁਣ ਆਪਾਂ ਭਾਈ ਹਰਪ੍ਰੀਤ ਸਿੰਘ ਹੋਣਾਂ ਵਾਲੇ ਜਿਹੜੇ ਐਪੀਸੋਡ ਦੇ ਵਿੱਚੋਂ ਸਾਹਮਣੇ ਦੇਖ ਲਿਆ।
ਨਹੀਂ, ਇਹ ਪੱਚੀ ਛੱਬੀ ਸਾਲ ਪਹਿਲਾਂ ਹੀ ਹੋਇਆ, ਉੱਨੀ ਸੌ ਨੜਿਨਵੇਂ ਦੀ ਵਿਸਾਖੀ ਨੂੰ ਔਰ ਫਰਵਰੀ ਦਸ ਫਰਵਰੀ ਨੂੰ ਹੋਇਆ ਸੀ। ਸੋ ਦਸ ਫਰਵਰੀ ਨੂੰ ਸਿੰਘ ਸਾਹਿਬ ਉੱਨੀ ਸੌ ਨੜਿਨਵੇਂ ਨੂੰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਭਾਈ ਰਣਜੀਤ ਸਿੰਘ, ਉਹਨਾਂ ਨੂੰ ਗੱਦੀਆਂ ਲਾਹ ਦਿੱਤਾ ਗਿਆ ਸੀ।
ਉਹਨਾਂ ਨੇ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਇੱਕ ਅਜੀਤ ਅਖਬਾਰ ਦੇ ਪੱਤਰਕਾਰ ਹੁੰਦੇ ਸੀ ਮੇਜਰ ਸਿੰਘ, ਉਹਨਾਂ ਨੂੰ ਤੇ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਨੂੰ ਤਲਬ ਕਰਿਆ ਸੀ ਵੀ ਜਿਹੜੇ ਉਹ ਦਖਲਅੰਦਾਜ਼ੀ ਕਰ ਰਹੇ ਆ Sikh ਰਾਜਨੀਤੀ ਵਿੱਚ ਜਾਂ ਸ਼੍ਰੀ Akal Takht ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਉਹਨੂੰ ਚੁਣੌਤੀ ਦੇਣ ਦਾ ਯਤਨ ਕਰ ਰਹੇ ਹੈਗੇ।
ਹੂੰ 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 ਹੂੰ
ਪਰ ਉਹਨਾਂ ਦਿਨਾਂ ਦੌਰਾਨ ਹੀ, ਇਹਨਾਂ ਦਿਨਾਂ ਵਿੱਚ ਹੀ ਬਿਲਕੁਲ ਬੇਕਿਰਕੀ ਨਾਲ ਆ ਜਿਹੜਾ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਗੱਦੀਆਂ ਲਾਹ ਦਿੱਤਾ ਗਿਆ ਸੀ।
ਜੀ ਹੂੰ
ਤੇ ਉਹ ਤੋਂ ਬਾਅਦ ਲਗਾਤਾਰ ਕੁਝ ਸਿੰਘ ਸਾਹਿਬਾਨ ਨੇ ਯਤਨ ਕਰੇ, ਖਾਸ ਕਰਕੇ ਜੋਗਿੰਦਰ ਸਿੰਘ ਵੇਦਾਂਤੀ ਨੇ, ਵੀ ਸਿੰਘ ਸਾਹਿਬਾਨ ਦੀ ਨਿਯੁਕਤੀ ਔਰ ਬਰਖਾਸਤਗੀ ਬਾਰੇ ਕੋਈ ਪੈਟਰਨ ਆ ਜਿਹੜਾ ਬਣਾ ਲਿਆ ਜਾਵੇ।
ਹੂੰ ਹੂੰ ਹੂੰ
ਪਰ ਜਿਹੜੇ ਜਿਹੜੇ ਸਿਆਸੀ ਹਿੱਤ ਨੇ, ਜਿਹੜੇ ਇਹ ਨਹੀਂ ਚਾਹੁੰਦੇ ਵੀ ਸਿੰਘ ਸਾਹਿਬ ਦੀ ਨਿਯੁਕਤੀ ਤੇ ਬਰਖਾਸਤਗੀ ਬਾਰੇ ਕੋਈ ਇੱਕ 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 ਢਾਂਚਾ ਬਣੇ, ਉਹ ਆਪਣੇ ਹੱਥ ਵਿੱਚ ਰੱਖਣੀ ਚਾਹੁੰਦੇ ਆ ਸਾਰੀ ਸਿਆਸਤ, ਸੋ ਉਹ ਨਹੀਂ ਬਣਨ ਦੇ ਰਹੇ।
ਹੂੰ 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 ਜੀ ਹੂੰ ਹੂੰ
ਸੋ ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਰੂਪ ਵਿੱਚ ਇੱਕ ਨਿਧੜਕ ਔਰ ਆਪਾਂ ਕਹਿ ਸਕਦੇ ਵੀ ਧਾਰਮਿਕ ਵਿੱਦਿਆ ਵਿੱਚ ਨਿਪੁੰਨ ਆ ਜਿਹੜਾ ਸਾਡਾ ਸਿੰਘ ਸਾਹਿਬ ਆ, ਉਹਨੂੰ ਬੇਇੱਜ਼ਤ ਕਰਕੇ ਆ ਜਿਹੜਾ ਘਰ ਤੋਰ ਦਿੱਤਾ ਗਿਆ।
ਹੂੰ
ਕੁਛ ਘਟੀਆ ਕਿਸਮ ਦੇ ਜਾਂ ਦੋ ਟਕੇ ਦੇ ਸਿਆਸਤਦਾਨਾਂ ਵੱਲੋਂ ਜਿਹੜੀ ਹੈਗੀ ਆਪਣੀ ਹਿੰਡ ਪੁਗਾਈ ਗਈ ਹੈ, ਆਪਣੀ ਆਪਣੀ ਬੇਕਿਰਕੀ ਨੂੰ ਜਿਹੜਾ ਹੈਗਾ ਸਾਹਮਣੇ ਲਿਆਂਦਾ ਗਿਆ। ਸੋ ਪੰਥਕ ਪਰੰਪਰਾਵਾਂ, ਪੰਥਕ ਰਵਾਇਤਾਂ, ਪੰਥਕ ਮਾਣ ਮਰਿਆਦਾਵਾਂ ਨੂੰ ਛਿੱਕੇ ਤੇ ਟੰਗ ਕੇ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਖਾਸਤ ਕਰ ਦਿੱਤਾ। ਹਾਲਾਂਕਿ ਉਹਨਾਂ ਕੋਲ ਹੱਕ ਹੀ ਕੋਈ ਹੈ ਨਹੀਂ। ਸਿੰਘ ਸਾਹਿਬਾਨ ਦੇ ਖਿਲਾਫ ਗਿਆਨੀ ਰਘਬੀਰ ਸਿੰਘ ਵੀ ਕਹਿ ਚੁੱਕੇ ਆ, ਸਿੰਘ ਸਾਹਿਬਾਨ ਦੇ ਖਿਲਾਫ।
ਜੀ ਜੀ ਔਰ ਅਵਤਾਰ ਸਿੰਘ ਜੀ, ਦੇਖੋ ਕਿੰਨੀ ਹਾਸੋਹੀਣੀ ਜਿਹੀ ਗੱਲ ਇਸ ਗੱਲ ਲਈ ਹੋ ਜਾਂਦੀ ਹੈ ਕਿ ਜਿਹੜੀ ਦਰਖਾਸਤ ਦਵਾਈ ਜਾਂਦੀ ਹੈ ਉਹ ਕਿਸੇ ਪਰਿਵਾਰਕ ਮਸਲੇ ਕਰਕੇ ਦਵਾਈ ਜਾਂਦੀ ਹੈ, ਪਰ ਜਦੋਂ ਜਿਹੜੀ ਰਿਪੋਰਟ ਹੈ ਉਸ ਦੇ ਵਿੱਚ ਇਹ ਲਿਖਿਆ ਜੀ ਇਹ ਉੱਥੇ ਫਲਾਣੀ ਜਗ੍ਹਾ ਤੇ ਗਏ, ਉਹ ਸਾਰੀਆਂ ਚੀਜ਼ਾਂ ਪਬਲਿਕ ਡੋਮੇਨ 'ਚ ਨੇ। ਔਰ ਉਸ ਤੋਂ ਬਾਅਦ ਉਹ ਲੰਮਾ ਸਮਾਂ Akal Takht ਸਾਹਿਬ ਦੇ ਵੀ ਜਥੇਦਾਰ ਰਹਿੰਦੇ ਨੇ ਔਰ ਤਖਤ ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹਿੰਦੇ ਨੇ ਕਿ ਇਹਨਾਂ ਨੇ ਜੀ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮਤਲਬ ਕਿਸ ਤਰੀਕੇ ਦੇ ਨਾਲ ਪੂਰੀ ਆਪਾਂ ਕਹਿ ਲਈਏ ਕਿ ਸਿਚੁਏਸ਼ਨ ਨੂੰ ਆਪਣੇ ਹੱਕ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਭੁਗਤਾਇਆ ਗਿਆ।
ਹਾਂਜੀ ਹਾਂਜੀ ਸੋ ਇੱਕ ਤਾਂ ਤੁਸੀਂ ਦੇਖੋ ਵੀ ਜਿਹੜੇ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਸੀਗੇ ਉਸ ਕਮੇਟੀ ਵਿੱਚ, ਉਹਨਾਂ ਨੇ ਇਹ ਆਖਿਆ ਵੀ ਉੱਥੇ ਜਿਹੜੇ ਦੋਸ਼ ਲਗਾਏ ਗਏ ਆ ਕੰਕਰੀਟ ਦੋਸ਼, ਉਹਨਾਂ ਤੇ ਤਾਂ ਕੋਈ ਬਹਿਸ ਹੀ ਨਹੀਂ ਹੋਈ, ਕੋਈ ਗੱਲ ਨਹੀਂ ਹੋਈ।
ਹੂੰ ਹੂੰ ਜੀ ਜੀ
ਉੱਥੇ ਸਿਰਫ ਇਹੀ ਦੋਸ਼ ਲਾਇਆ ਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ ਭਾਜਪਾ ਨਾਲ ਰਲ ਕੇ Akali Dal ਨੂੰ ਖਤਮ ਕਰਨਾ ਚਾਹੁੰਦਾ ਹੈ।
ਹੂੰ ਹੂੰ ਹੂੰ
ਸੋ ਸਿਰਫ ਇਸ ਮੁੱਦੇ ਤੇ ਜਿਹੜੀ ਗੱਲਬਾਤ ਹੋਈ ਆ, ਸੋ ਉਹਨਾਂ ਕੋਲ ਕੋਈ ਅਥਾਰਟੀ ਹੈ ਨਹੀਂ। ਸਿੰਘ ਸਾਹਿਬਾਨ ਦੇ ਖਿਲਾਫ ਜਾਂਚ ਕਰਨ ਦਾ ਅਧਿਕਾਰ ਬਾਕੀ ਦੇ ਪੰਜ ਸਿੰਘ ਸਾਹਿਬਾਨ ਨੂੰ ਹੈਗਾ ਨਾ। ਸੋ ਸ਼੍ਰੀ ਤਖਤ ਸ੍ਰੀ Akal Takht ਸਾਹਿਬ ਦੇ ਜਥੇਦਾਰ ਤੇ ਬਾਕੀ ਪੰਜ ਸਿੰਘ ਸਾਹਿਬਾਨ ਨੂੰ ਹੈਗਾ। ਇਹ Akali Dal ਨੇ ਬਿਲਕੁਲ ਜਿਸ ਤਰ੍ਹਾਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਗੱਦੀਆਂ ਲਾਹਿਆ ਸੀ, ਜਿਸ ਤਰ੍ਹਾਂ ਚਪੜਾਸੀਆਂ ਨੂੰ ਘਰੇ ਤੋਰ ਦਿੱਤਾ ਜਾਂਦਾ, ਇੱਕ ਪਾਸੇ Akali Dal ਵੱਡੇ ਵੱਡੇ ਇਸ਼ਤਿਹਾਰ ਲਵਾਉਂਦਾ।
ਹੂੰ
ਜਦੋਂ ਸਿਰਸੇ ਵਾਲੇ ਸਾਧ ਨੂੰ ਦਿੱਤੀ ਗਈ ਸੀ ਮਾਫੀ ਤਾਂ ਲਾਏ ਗਏ ਸੀ ਵੀ Akal Takht ਮਹਾਨ ਹੈ, Sikh ਪੰਥ ਦੀ ਸ਼ਾਨ ਹੈ।
ਮਾਫੀ ਦਿੱਤੀ ਗਈ ਸੀ। ਹੂੰ
ਹੁਣ Akal Takht ਮਹਾਨ ਕਿਉਂ ਨਹੀਂ ਹੈ?
ਜਦੋਂ ਤੁਹਾਡੇ ਖਿਲਾਫ ਫੈਸਲੇ ਆਏ।
ਹਾਂ, ਖਿਲਾਫ ਚੱਲਦਾ ਨਾ। ਸੋ ਉਹ ਉਹ ਚਾਹੁੰਦੇ ਹੈਗੇ ਆ ਵੀ ਜਿਹੜੇ ਤਖਤ ਸਾਹਿਬਾਨ ਹੈਗੇ ਆ ਉਹ ਸਾਡੀਆਂ ਉਂਗਲਾਂ ਤੇ ਨੱਚਣ।
ਜੀ ਜੀ ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਪੱਚੀ ਸਾਲ ਤਖਤ ਸਾਹਿਬਾਨਾਂ ਦੇ ਜਥੇਦਾਰ ਨੂੰ ਆਪਣੀਆਂ ਉਂਗਲਾਂ ਤੇ ਨਚਾਇਆ। ਹੁਣ ਆਪਾਂ ਗਿਆਨੀ ਗੁਰਬਚਨ ਸਿੰਘ ਦਾ ਸੰਕਟ ਵੀ ਦੇਖ ਸਕਦੇ ਹਾਂ ਵੀ ਅੱਜ ਜਦ ਇਹਨਾਂ ਕੋਲ ਕੋਈ ਸਰਕਾਰ ਨਹੀਂ ਹੈ, ਕੋਈ ਪਾਵਰ ਨਹੀਂ ਹੈ। ਇਹ ਅੱਜ ਇੰਨੇ ਖੁੰਖਾਰੂ ਹੋ ਸਕਦੇ ਆ। ਸੋ ਜਦੋਂ ਸਰਕਾਰਾਂ ਸੀ, ਸਿੱਕਾ ਚੱਲਦਾ ਸੀ, ਡੀਜੀਪੀ ਆਪਣਾ ਸੀ, ਪੁਲਿਸ ਦੀਆਂ ਹੇੜਾਂ ਹਰਲ ਹਲ ਕਰਦੀਆਂ ਫਿਰਦੀਆਂ ਸੀ, ਉਸ ਵੇਲੇ ਗਿਆਨੀ ਗੁਰਬਚਨ ਸਿੰਘ ਨਾਲ ਤੇ ਭਾਈ ਗੁਰਮੁਖ ਸਿੰਘ ਨਾਲ ਇਹਨਾਂ ਨੇ ਕੀ ਕੀਤਾ ਹੋਊਗਾ, ਆਪਾਂ ਸੋਚ ਵੀ ਨਹੀਂ ਸਕਦੇ। ਸੋ ਗਿਆਨੀ ਹਰਪ੍ਰੀਤ ਸਿੰਘ ਬੜੇ ਸਾਡੇ ਧਾਰਮਿਕ ਵਿੱਦਿਆ ਵਿੱਚ ਨਿਪੁੰਨ, ਬੇਧੜਕ ਨਿਧੜਕ ਬੁਲਾਰੇ ਨੇ। ਉਹਨਾਂ ਨੇ ਆਪਣੇ ਜਥੇਦਾਰ ਸਾਹਿਬਾਨ ਦੀ ਪਦਵੀ ਤੇ ਹੁੰਦਿਆਂ ਵੀ, Akal Takht ਸਾਹਿਬ ਦੇ ਜਥੇਦਾਰ ਦੀ ਪਦਵੀ ਤੇ ਹੁੰਦਿਆਂ ਵੀ Akali Dal ਨੂੰ ਸੰਸਥਾ ਦੇ ਤੌਰ ਤੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੰਸਥਾ ਦੇ ਤੌਰ ਤੇ ਬਚਾਉਣ ਦਾ ਯਤਨ ਕੀਤਾ। ਉਹਦੇ ਵਿੱਚੋਂ ਸ਼ਖਸੀਅਤਾਂ ਜਿਹੜੀਆਂ ਕਰਪਟ ਸ਼ਖਸੀਅਤਾਂ ਨੇ, ਉਹਨਾਂ ਨੂੰ ਨਕਾਰਨ ਦਾ ਯਤਨ ਕੀਤਾ। ਸ਼ਾਇਦ ਉਹਨਾਂ ਦਾ ਖਮਿਆਜ਼ਾ ਜਿਹੜਾ ਅੱਜ ਉਹਨਾਂ ਨੂੰ ਭੁਗਤਣਾ ਪਿਆ ਵੀ ਉਹਨਾਂ ਨੂੰ ਬੇਇੱਜ਼ਤ ਕਰਕੇ ਘਰ ਤੋਰ ਦਿੱਤਾ ਗਿਆ। ਸੋ ਪੰਥ ਲਈ ਇਹ ਦੁਖਦਾਈ ਦਿਨ ਨੇ, ਖਾਲਸਾ ਪੰਥ ਲਈ ਇਹ ਦੁਖਦਾਈ ਦਿਨ ਨੇ, ਪਰ ਇਹ ਦੁਖਦਾਈ ਦਿਨ ਬਹੁਤੇ ਦਿਨ ਨਹੀਂ ਰਿਹਾ ਕਰਦੇ। ਸੋ ਖਾਲਸਾ ਪੰਥ ਐਨੇ ਹਨੇਰਿਆਂ ਸਮਿਆਂ ਵਿੱਚ ਵੀ ਰਿਹਾ ਵੀ ਜਦੋਂ ਅੱਸੀ ਅੱਸੀ ਰੁਪਏ ਦੇ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ। ਸੋ ਉਹ ਤੋਂ ਬਿਨਾਂ ਹੁਣ ਵੀ ਅਸੀਂ ਦੇਖਿਆ ਉੱਨੀ ਸੌ ਚੁਰਾਸੀ ਤੋਂ ਬਾਅਦ ਸਾਡੇ ਸੂਰਮਿਆਂ ਦੇ ਵੀਹ ਵੀਹ ਲੱਖ ਦੇ ਜਿਹੜੇ ਹੈਗੇ ਆ ਇਨਾਮ ਰੱਖੇ ਗਏ ਸੀ, ਉਹ ਕਿਸ ਤਰ੍ਹਾਂ ਸਿਰ ਤਲੀ ਤੇ ਧਰ ਕੇ ਜਿਹੜੇ ਆਪਣੇ ਪੰਥ ਦੀ ਇਸ ਅਜ਼ਮਤ ਨੂੰ ਬਚਾਉਣ ਲਈ ਰਣ ਤੱਤੇ ਵਿੱਚ ਜੂਝ ਰਹੇ ਸੀ। ਸੋ ਇਹ ਸਾਡੇ ਸਾਹਮਣੇ ਸਾਰਾ ਕੁਝ ਵਾਪਰਿਆ ਹੈ। ਸੋ ਜੇ ਉਹ ਦਿਨ ਨਹੀਂ ਰਹੇ ਤਾਂ ਇਹ ਦਿਨ ਵੀ ਨਹੀਂ ਰਹਿਣਗੇ। ਸੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਬਰਖਾਸਤਗੀ ਦਾ ਹਰ ਸਿੱਖ ਨੂੰ, ਹਰ ਸੱਚੇ ਸਿੱਖ ਨੂੰ ਵਿਰੋਧ ਕਰਨਾ ਚਾਹੀਦਾ ਔਰ ਜਿਸ ਢੰਗ ਨਾਲ ਵੀ ਉਹ ਵਿਰੋਧ ਕਰ ਸਕਦਾ ਹੈ ਉਹ ਕਰਨ ਦਾ ਯਤਨ ਕਰਨਾ ਚਾਹੀਦਾ।
ਜੀ ਬਿਲਕੁਲ ਜੀ, ਔਰ ਚਾਰੇ ਬੰਨੇ ਇਸ ਦਾ ਜਿਹੜਾ ਵਿਰੋਧ ਹੋ ਵੀ ਰਿਹਾ ਹੈਗਾ, ਭਾਵੇਂ ਕਿ ਸੰਸਥਾਵਾਂ ਜਿਹੜੀਆਂ ਨੇ ਜਾਂ ਜਿਨ੍ਹਾਂ ਵੱਲੋਂ ਇਹ ਫੈਸਲੇ ਲਏ ਗਏ ਉਹ ਭਾਵੇਂ ਅੱਖਾਂ ਬੰਦ ਕਰਕੇ ਜਿਹੜਾ ਹੈ ਸੋਚਦੇ ਰਹਿਣ ਕਿ ਸ਼ਾਇਦ ਸਭ ਕੁਝ ਠੀਕ ਹੈ, ਪਰ ਬਹੁਤ ਕੁਝ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਵੇਗਾ। ਜਥੇਦਾਰ ਰਘਬੀਰ ਸਿੰਘ ਹੁਣੀ ਜਿਨ੍ਹਾਂ ਦਾ ਕਿ ਇੱਕ ਲਿਖਤੀ ਬਿਆਨ ਪਿਛਲੇ ਦਿਨ ਪਿਛਲੇ ਦਿਨ ਹੀ ਆਇਆ ਹੈਗਾ, ਬਹੁਤ ਸਾਰੇ ਆਪਾਂ ਕਹਿ ਲਈਏ ਕਿ ਪ੍ਰੈਸ਼ਰ ਤੋਂ ਬਾਅਦ ਜਾਂ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਸੀ, ਚਾਹੀਦਾ ਦਾ ਇਹ ਸੀਗਾ ਕਿ ਜਥੇਦਾਰ ਸਾਹਿਬ ਜਿਹੜੇ ਨੇ ਹੱਥੋਂ ਹੱਥ ਜਿਹੜਾ ਪੰਜਾਬ ਜਾਂਦੇ ਜਿੱਥੇ ਸਾਰਾ ਕੁਝ ਵਾਪਰਿਆ ਹੈ, ਪਰ ਇੱਕ ਲਿਖਤੀ ਬਿਆਨ ਆਉਣਾ ਤੇ ਉਹ ਕਿਵੇਂ ਤੁਸੀਂ ਦੇਖਦੇ ਹੈਗੇ ਹੋ, ਕਿਉਂਕਿ ਕਾਫੀ ਆਲੋਚਨਾ ਵੀ ਜਿਹੜੀ ਹੈ ਹੋ ਰਹੀ ਹੈਗੀ ਆ।
ਠੀਕ ਹੈ, ਅਸੀਂ ਇਸ ਪਲੇਟਫਾਰਮ ਤੇ ਵਾਰ-ਵਾਰ ਲਗਾਤਾਰ ਦੋ ਤਿੰਨ ਮਹੀਨਿਆਂ ਤੋਂ ਇਹ ਆਖ ਰਹੇ ਹਾਂ ਵੀ ਉਹ ਸਾਡੇ ਸਿੰਘ ਸਾਹਿਬਾਨ ਨੇ, ਅਸੀਂ ਸਿੰਘ ਸਾਹਿਬਾਨ ਦੀ ਪਦਵੀ ਦੀ ਜਿਹੜੀ ਇੱਜ਼ਤ ਕਰਦੇ ਹਾਂ ਹੈਗਾ ਵੀ ਅਸੀਂ ਉਹਨਾਂ ਦੇ ਖਿਲਾਫ ਕੋਈ ਵੀ, ਹਾਲਾਂਕਿ ਸੋਸ਼ਲ ਮੀਡੀਆ ਤੇ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ, ਪਰ ਅੱਜ ਸਾਡਾ ਵੀ ਦਿਲ ਇਸ ਗੱਲੋਂ ਦੁਖੀ ਆ ਵੀ ਜਿਸ ਤਰ੍ਹਾਂ ਨਾ ਇੱਕ ਚਾਈਨਾ ਦਾ ਲੀਡਰ ਹੋਇਆ, ਉਹਨੇ ਲਿਖਿਆ, ਕਹਿੰਦਾ loose grip is no grip, ਵੀ ਜਿਹੜਾ ਢਿੱਲਾ ਗ੍ਰਿਪ ਆ ਨਾ ਤੁਹਾਡਾ, ਉਹ ਕੋਈ ਵੀ ਗ੍ਰਿਪ ਨਹੀਂ ਹੁੰਦਾ, ਉਹ ਤੁਹਾਡੇ ਸਥਿਤੀ ਹਾਲਾਤ, ਤੁਹਾਡੇ ਹਾਲਾਤ ਵਿੱਚ, ਤੁਹਾਡੇ ਕਾਬੂ ਵਿੱਚ ਨਹੀਂ ਹੁੰਦੀ।
ਹੂੰ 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 ਹੂੰ
ਸੋ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਲੂਜ਼ ਗ੍ਰਿਪ ਪਾ ਕੇ ਚੱਲ ਰਹੇ ਨੇ। ਸੋ ਲੂਜ਼ ਗ੍ਰਿਪ ਕਦੇ ਵੀ ਨੋ ਨੋ ਗ੍ਰਿਪ ਹੁੰਦਾ ਹੈਗਾ।
ਹੂੰ
ਸੋ ਜੇ ਗਿਆਨੀ ਰਘਬੀਰ ਸਿੰਘ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਹੈਗਾ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਤੇ ਪੂਰੀ ਤਰ੍ਹਾਂ ਪਹਿਰਾ ਦਿੱਤਾ ਤੇ ਦਵਾਇਆ ਹੁੰਦਾ, ਤਾਂ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਆ ਇਸ ਤਰ੍ਹਾਂ ਬੇਇੱਜ਼ਤੀ ਭਰਪੂਰ ਢੰਗ ਨਾਲ ਬਰਖਾਸਤਗੀ ਹੋਇਆ ਇਹ ਨਹੀਂ ਸੀ ਹੋਣੀ।
ਹੂੰ ਹੂੰ
ਹੁਣ ਵੀ ਸਿਰਫ ਬਿਆਨ ਦੇ ਦੇਣਾ, ਅਠਾਈ ਵਾਲੀ ਮੀਟਿੰਗ ਰੱਦ ਕਰਕੇ ਵਿਦੇਸ਼ ਚਲੇ ਆਉਣਾ ਤੇ ਖਾਲਸਾ ਪੰਥ ਦਾ ਕੋਈ ਇਕੱਠ ਹੀ ਨਾ ਸੱਦਣਾ, ਖਾਲਸਾ ਪੰਥ ਦੇ ਵਿਦਵਾਨਾਂ, ਜਥੇਬੰਦੀਆਂ, ਉਹਨਾਂ ਦਾ ਕੋਈ ਇਕੱਠ ਨਾ ਸੱਦ ਕੇ ਸਿਰਫ Akali Dal ਨੂੰ ਖੁੱਲ੍ਹ ਖੇਡਣ ਦਾ ਇੱਕ ਮੌਕਾ ਦੇਣਾ, ਜਾਣਬੁੱਝ ਕੇ ਮੌਕਾ ਦਿੱਤਾ ਗਿਆ।
ਹੂੰ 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 ਹੂੰ
ਸੋ ਇਹਦੇ ਵਿੱਚ ਗਿਆਨੀ ਰਘਬੀਰ ਸਿੰਘ ਦਾ ਜਿਹੜਾ ਕੱਲ੍ਹ ਬਿਆਨ ਆਇਆ ਹੈਗਾ, ਅਸੀਂ ਸਮਝਦੇ ਹਾਂ ਬਹੁਤ ਕਮਜ਼ੋਰ ਅਵਸਥਾ ਵਾਲਾ ਬਿਆਨ ਆ, ਇਹ ਜਥੇਦਾਰ ਦੀ ਪਦਵੀ ਵਾਲਾ ਬਿਆਨ ਨਹੀਂ ਹੈ।
ਹੂੰ ਹੂੰ
ਸੋ ਜਥੇਦਾਰ ਨੂੰ ਗੜਕਣਾ ਚਾਹੀਦਾ, ਉਹਨੂੰ ਮਮਿਆਉਣਾ ਨਹੀਂ ਚਾਹੀਦਾ।
ਹੂੰ
ਸੋ ਅਕਾਲੀ ਲੀਡਰਸ਼ਿਪ ਦੇ ਸਾਹਮਣੇ ਜੇ ਇਸ ਵੇਲੇ ਸਾਡੇ ਸਿੰਘ ਸਾਹਿਬ ਮਮਿਆਉਣ ਲੱਗ ਗਏ ਤਾਂ ਇਹਨਾਂ ਨੇ ਜੋ ਬੁਰਾ ਹਾਲ ਕਰਨਾ ਬਾਅਦ ਚੋਂ, ਇਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਤੱਕ ਗਏ ਨੇ, ਸਾਨੂੰ ਯਾਦ ਰੱਖਣਾ ਚਾਹੀਦਾ। ਸੋ ਜੇ ਇਹਨਾਂ ਨੂੰ ਹੁਣ ਨੱਥ ਨਾ ਪਾਈ ਗਈ, ਸੋ ਸਿੰਘ ਸਾਹਿਬਾਨ ਨੂੰ ਚਾਹੀਦਾ ਵੀ ਉਹ ਹਲੇ ਵੀ ਕਮਜ਼ੋਰ ਅਵਸਥਾ ਵਿੱਚੋਂ ਨਿਕਲਣ, ਇੱਕ ਤਖਤ ਦੇ ਜਥੇਦਾਰ ਸੱਚੇ ਪਾਤਸ਼ਾਹ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਇੱਕ ਮਿਹਰ ਭਰਿਆ ਹੱਥ ਉਹਨਾਂ ਤੇ ਪੰਜ ਸਿੰਘ ਸਾਹਿਬਾਨ ਤੇ ਹੈ, ਉਹਨੂੰ ਮਹਿਸੂਸ ਕਰਨ ਔਰ ਪੰਥ ਦੇ ਭਲੇ ਤੇ ਕੌਮ ਦੇ ਭਲੇ ਲਈ ਡਟਵੇਂ ਫੈਸਲੇ ਲੈਣ, ਤਾਂ ਕਿ ਜੋ ਇਹ ਪੰਥ ਦੋਖੀ ਨੇ, ਜਿਹੜੇ Akal Takht ਨੂੰ ਜਿੱਦਾਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਵੀ ਸੁਖਬੀਰ ਸਿੰਘ ਬਾਦਲ ਮਸਤਿਆ ਹੋਇਆ ਹਾਥੀ ਆ ਜੋ Akal Takht ਨੂੰ ਢੁੱਡਾਂ ਮਾਰ ਰਿਹਾ।
ਹੂੰ ਹੂੰ ਜੀ
ਸੋ ਜਿਹੜੇ ਇਹ ਢੁੱਡਾਂ ਮਾਰ ਰਹੇ ਆ, ਇਹਨਾਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਤਾਂ ਕਿ ਖਾਲਸਾਈ ਪਰੰਪਰਾਵਾਂ ਅਨੁਸਾਰ ਇੱਕ ਸ਼ੁੱਧ Akali Dal ਦਾ ਪੁਨਰ ਸਰਜੀਤੀ ਹੋ ਸਕੇ।
ਹੂੰ ਜੀ ਬਿਲਕੁਲ ਜੀ। ਦੋ ਦਸੰਬਰ ਨੂੰ ਜਦੋਂ ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਨਾਲ ਜਦੋਂ ਫੈਸਲੇ ਆਏ ਸਨ ਤੇ ਇੱਕ ਜਿਹੜੀ ਆਭਾ ਹੈਗੀ ਹੈ Akal Takht ਸਾਹਿਬ ਦੇ ਸਿਧਾਂਤੀ ਆਭਾ ਤੇ ਵਧੀ ਸੀ, ਉੱਥੇ ਜਿੰਨੇ ਵੀ ਸਿੰਘ ਸਾਹਿਬਾਨ ਹੈਗੇ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਕਾਫੀ ਵਾਧਾ ਹੋਇਆ ਸੀ, ਪਰ ਉਸ ਤੋਂ ਬਾਅਦ ਹੌਲੀ ਹੌਲੀ ਤਕਰੀਬਨ ਦੋ ਢਾਈ ਮਹੀਨੇ ਤੋਂ ਬਾਅਦ ਸਿਚੁਏਸ਼ਨ ਜਿਹੜੀ ਹੈ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ ਕਿ ਰਸਤੇ ਜਿਹੜੇ ਨੇ ਕੋਈ ਬਹੁਤਾਤ ਨਹੀਂ ਕਹੀ ਕਿ ਆਪਾਂ ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਜਿਹੜਾ ਚੱਲਿਆ ਨਹੀਂ ਜਾ ਸਕਦਾ ਹੈਗਾ। ਜਾਂ ਤੇ ਰਾਹ ਹੈਗਾ ਏ ਗਿਆਨੀ ਗੁਰਬਚਨ ਸਿੰਘ ਹੋਣਾਂ ਵਾਲਾ, ਜਿਨ੍ਹਾਂ ਦਾ ਆਪਾਂ ਨੂੰ ਪਤਾ ਹੈ ਕਿ ਕੌਮ ਦੇ ਵਿੱਚ ਕਿੰਨਾ ਕੁ ਵਕਾਰ ਬਾਕੀ ਹੈਗਾ ਹੈ, ਜਾਂ ਫਿਰ ਦੂਜੇ ਬੰਨੇ ਜਿਹੜਾ ਹੈ ਅਕਾਲੀ ਫੂਲਾ ਸਿੰਘ ਦੀ ਗੱਲ ਹੁੰਦੀ ਹੈ ਕਿ ਐਜ਼ ਏ ਰੋਲ ਮਾਡਲ ਉਹ ਹੈਗੇ ਨੇ, ਪਰ ਮੌਜੂਦਾ ਹਾਲਾਤਾਂ ਦੇ ਵਿੱਚ ਜਿੱਥੇ ਆਪਾਂ ਰਹਿ ਰਹੇ ਹੈਗੇ ਆ ਉੱਥੇ ਹੁਣ ਅੱਗੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਕਰ ਕੀ ਸਕਦੇ ਹੈਗੇ ਨੇ?
ਹਾਂਜੀ ਹਾਂਜੀ ਸੋ ਤੁਸੀਂ ਥੋੜਾ ਥੋੜਾ ਸਪਸ਼ਟ ਕਰ ਦਿੱਤਾ ਵੀ ਦੋ ਹੀ ਰਾਹ ਨੇ, ਇੱਕ ਗਿਆਨੀ ਗੁਰਬਚਨ ਸਿੰਘ ਵਾਲਾ ਤੇ ਗਿਆਨੀ ਫੂਲਾ ਸਿੰਘ ਵਾਲਾ, ਅਕਾਲੀ ਫੂਲਾ ਸਿੰਘ ਵਾਲਾ। ਸੋ ਸਿੰਘ ਸਾਹਿਬਾਨ ਨੂੰ ਚਾਹੀਦਾ ਵੀ ਇੱਕਦਮ ਪੰਜਾਬ ਜਾਣ, ਹਲੇ ਵੀ ਹਾਲਾਤ ਪੂਰੀ ਤਰ੍ਹਾਂ ਉਹਨਾਂ ਦੀ ਪਕੜ ਚੋਂ ਨਹੀਂ ਨਿਕਲੇ। ਉੱਥੇ ਸਭ ਤੋਂ ਪਹਿਲਾਂ ਤਾਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਨਵੀਨ ਹੋਵੇ, ਜੇ ਹੋ ਸਕਦਾ ਆਪਣੇ ਜਜ਼ਬੇ ਨੂੰ ਦਿਖਾਉਣ ਲਈ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਉਸ ਮੀਟਿੰਗ ਵਿੱਚ ਸ਼ਾਮਲ ਕਰਨ। ਉਹ ਤੋਂ ਬਾਅਦ ਉਸ ਮੀਟਿੰਗ ਤੋਂ ਬਾਅਦ Sikh ਵਿਦਵਾਨਾਂ ਦਾ, Sikh ਜਥੇਬੰਦੀਆਂ ਦਾ, ਜਿਹੜੀਆਂ ਇੱਕ ਤਰ੍ਹਾਂ ਨਾਲ Akal Takht ਨੂੰ ਅੱਜ ਵੀ ਸਮਰਪਿਤ ਨੇ, ਉਹਨਾਂ ਸਾਰੀਆਂ Sikh ਜਥੇਬੰਦੀਆਂ ਤੇ ਸਾਰੇ Sikh ਵਿਦਵਾਨਾਂ ਦਾ ਇੱਕ ਇਕੱਠ ਬੁਲਾਇਆ ਜਾਵੇ ਸ਼੍ਰੀ Akal Takht ਸਾਹਿਬ ਤੇ, ਉਹਨਾਂ ਦੇ ਵਿਚਾਰ ਲਏ ਜਾਣ, ਉਹਨਾਂ ਉਹਨਾਂ ਦੀ ਜਿਹੜੀ ਹੈਗੀ ਆ ਏਕਤਾ ਅਖੰਡਤਾ ਜਿਹੜੀ ਖਾਲਸਾ ਪੰਥ ਪ੍ਰਤੀ, ਉਹਨਾਂ ਦੇ ਜਜ਼ਬਿਆਂ ਨੂੰ ਟੋਹਿਆ ਜਾਵੇ। ਤੇ ਉਹ ਤੋਂ ਬਾਅਦ ਜੇ ਵਿਸਾਖੀ ਤੱਕ ਨਹੀਂ, ਵਿਸਾਖੀ ਤੱਕ ਬਹੁਤ ਲੰਬਾ ਹੋ ਜਾਏਗਾ, ਘੱਟੋ ਘੱਟ ਹੋਲੇ ਮਹੱਲੇ ਤੱਕ ਆ ਜਿਹੜਾ ਸਰਬੱਤ ਖਾਲਸਾ ਸੱਦ ਲੈਣਾ ਚਾਹੀਦਾ ਹੈਗਾ ਨਾ।
ਹੂੰ ਹੂੰ
ਸੋ ਹੁਣ ਹਾਲਾਤ ਜਿਸ ਤਰ੍ਹਾਂ ਇੱਕ ਧਿਰ ਮਿੱਥ ਕੇ ਸ਼੍ਰੀ Akal Takht ਸਾਹਿਬ ਦੀ ਅਥਾਰਟੀ ਨੂੰ ਚੁਣੌਤੀ ਦੇ ਰਹੀ ਹੈ ਔਰ ਉਹ ਟਿੱਚਰਾਂ ਕਰ ਰਹੀ ਹੈ Akal Takht ਸਾਹਿਬ ਦੇ ਜਥੇਦਾਰਾਂ ਨੂੰ ਤੇ ਸੰਸਥਾ ਨੂੰ, ਤਾਂ ਉਸ ਹਾਲਾਤ ਵਿੱਚ ਹਾਲਾਤ ਇੰਨੇ ਨਿੱਘਰ ਗਏ ਹੋਏ ਨੇ ਵੀ ਉਹਨਾਂ ਨੂੰ ਲੱਗਦਾ ਵੀ ਸਾਨੂੰ ਪੁੱਛਣ ਪੁਛਾਉਣ ਵਾਲਾ ਜਾਂ ਸਾਡੇ ਗਲਾਮੇ ਨੂੰ ਹੱਥ ਪਾਉਣ ਵਾਲਾ ਕੋਈ ਨਹੀਂ ਰਿਹਾ।
ਜੀ ਹੂੰ ਹੂੰ
ਇਸ ਲਈ ਸਿੰਘ ਸਾਹਿਬਾਨ ਨੂੰ ਚਾਹੀਦਾ ਪਹਿਲਾਂ ਪੰਥਕ ਵਿਦਵਾਨਾਂ ਦੀ ਤੇ ਜਿਹੜੀਆਂ ਖਾਲਸਾਈ ਜਥੇਬੰਦੀਆਂ ਸਾਰੀਆਂ ਉਹਨਾਂ ਦੀ ਇੱਕ ਮੀਟਿੰਗ ਬੁਲਾਉਣ। ਉਹ ਤੋਂ ਬਾਅਦ ਦਸ ਜਾਂ ਬਾਰਾਂ ਦਿਨਾਂ ਦੇ ਨੋਟਿਸ ਤੇ ਸਰਬੱਤ ਖਾਲਸਾ ਸੱਦ ਕੇ ਇਹਨਾਂ ਲੋਕਾਂ ਨੂੰ, ਜਿਹੜੇ ਪੰਥ ਨੂੰ, ਸ਼੍ਰੀ Akal Takht ਸਾਹਿਬ ਦੀ ਅਥਾਰਟੀ ਨੂੰ ਚੁਣੌਤੀ ਦੇ ਰਹੇ ਹੈਗੇ ਆ, ਇਹਨਾਂ ਨੂੰ ਪੰਥ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਜੇ ਪੰਥ ਤੋਂ ਬਾਹਰ ਦਾ ਨਹੀਂ ਵੀ ਦਿਖਾਉਣਾ ਤਾਂ ਘੱਟੋ ਘੱਟ ਰਾਜਨੀਤਿਕ ਸਰਗਰਮੀਆਂ ਤੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਲਈ ਇਹਨਾਂ ਤੇ ਪਾਬੰਦੀਆਂ ਲਾਈਆਂ ਜਾਣ ਔਰ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਕੀਤਾ ਜਾਵੇ, ਉੱਥੇ ਸੱਤੇ ਮੈਂਬਰਾਂ ਨੂੰ ਸੱਦ ਕੇ Akal Takht ਸਾਹਿਬ ਦੀ ਫਸੀਲ ਤੋਂ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਗੁਰੂ ਪਾਤਸ਼ਾਹ ਦਾ ਉਹਨਾਂ ਨੂੰ ਕਿਹਾ ਜਾਵੇ ਵੀ ਤੁਸੀਂ ਭਰਤੀ ਸ਼ੁਰੂ ਕਰੋ।
ਹੂੰ
ਸੋ ਉਹ Akali Dal ਦੀ ਭਰਤੀ ਸ਼ੁਰੂ ਕਰਨ। ਇਹਨਾਂ ਦਸ ਪੰਦਰਾਂ ਬੰਦਿਆਂ ਨੂੰ ਜਿਹੜੇ ਵਾਰ-ਵਾਰ ਚੁਣੌਤੀ ਦੇ ਰਹੇ ਆ, ਆਏ ਦਿਨ ਚੁਣੌਤੀ ਦੇ ਰਹੇ ਆ ਸ਼੍ਰੀ Akal Takht ਸਾਹਿਬ ਨੂੰ, ਉਹਨਾਂ ਨੂੰ ਜੇ ਪੰਥ ਵਿੱਚੋਂ ਨਹੀਂ ਛੇਕਣਾ, ਇਹ ਲੱਗਦਾ ਹੈਗਾ ਵੀ ਤੁਸੀਂ ਬਹੁਤ ਤਿੱਖੀਆਂ ਸਲਾਹਾਂ ਦੇ ਰਹੇ ਹੋ, ਤਾਂ ਘੱਟੋ ਘੱਟ ਰਾਜਨੀਤਿਕ ਤੌਰ ਤੇ ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੂੰ ਸਮੇਟਿਆ, ਉਸੇ ਤਰ੍ਹਾਂ ਸਮੇਟ ਦੇਣਾ ਚਾਹੀਦਾ।
ਹੂੰ ਹੂੰ
ਹੁਣ ਮੌਕਾ ਨਹੀਂ ਹੈ ਢਿੱਲੇ ਗ੍ਰਿਪ ਦਾ। Loose grip is no grip, Mao Zedong ਦੀ ਇਹ ਜਿਹੜੀ ਸਾਨੂੰ ਯਾਦ ਰੱਖਣੀ ਚਾਹੀਦੀ ਆ।
ਜੀ ਜੀ
ਸਿੰਘ ਸਾਹਿਬਾਨ ਨੂੰ ਤਕੜਾ ਹੋਣਾ ਪਵੇਗਾ, ਸਮੁੱਚਾ ਖਾਲਸਾ ਪੰਥ ਉਹਨਾਂ ਦੀ ਪਿੱਠ ਤੇ ਆ। ਕੋਈ ਇਹ ਜੇ ਕਹਿਣਾ ਵੀ ਹਾਂ ਉਹਨਾਂ ਨੂੰ ਕੋਈ ਐਕਸੀਡੈਂਟ ਰਾਹੀਂ ਮਾਰ ਦੇਵੇਗਾ, ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਬਹੁਤ ਸਾਰੇ ਸੋਸ਼ਲ ਮੀਡੀਆ ਤੇ ਜਿਹੜੇ Akali Dal ਦੇ ਖਿਲਾਫ ਬੋਲਦੇ ਆ ਬੰਦੇ, ਜਿਹੜੇ ਪੱਤਰਕਾਰ ਵੀ ਨੇ ਤੇ ਸੋਸ਼ਲ ਐਕਟਿਵਿਸਟ ਵੀ ਨੇ, ਬੜੀ ਆਪਾਂ ਕਹਿ ਸਕਦੇ ਹਾਂ ਬੇਬਾਕੀ ਨਾਲ ਬੋਲਦੇ ਆ, ਜੇ ਉਹਨਾਂ ਦਾ ਉਹ ਕੁਝ ਨਹੀਂ ਵਿਗਾੜ ਸਕੇ ਤਾਂ ਸਿੰਘ ਸਾਹਿਬਾਨ ਨੂੰ ਹੱਥ ਪਾਉਣਾ ਬਹੁਤ ਔਖਾ।
ਹੂੰ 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 ਹੂੰ
ਸੋ ਇਹ ਇਸ ਲੈਵਲ ਤੇ ਉਹ ਨਹੀਂ ਜਾਣਗੇ, ਸਾਨੂੰ ਪਤਾ ਹੈ ਜਿੰਨੇ ਕੁ ਉਹਨਾਂ ਵਿੱਚ ਹਿੰਮਤ ਹੈਗੀ ਆ ਉਹਦਾ ਸਾਨੂੰ ਸਾਰਾ ਪਤਾ ਹੈ।
ਜੀ ਹੂੰ
ਸੋ ਸਿੰਘ ਸਾਹਿਬਾਨ ਨੂੰ ਘਬਰਾਉਣਾ ਨਹੀਂ ਚਾਹੀਦਾ, ਖਾਲਸਾ ਪੰਥ ਅੱਜ ਵੀ ਉਹਨਾਂ ਦੇ ਨਾਲ ਆ। ਆਓ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ Sikh ਪੰਥ ਵੱਲੋਂ ਸਿੰਘ ਸਾਹਿਬਾਨ ਨੂੰ ਵੀ ਉਹ ਤਖਤ ਸਾਹਿਬਾਨ ਤੇ ਜਾਣ ਅਤੇ ਆਪਣੀ ਜ਼ਿੰਮੇਵਾਰੀ ਪਹਿਚਾਣਦੇ ਹੋਏ ਇਹਨਾਂ ਜਿਹੜੇ Akal Takht ਦੇ ਮਨਮਤੀ ਜਾਂ ਭਗੌੜੇ ਆ, ਉਹਨਾਂ ਨੂੰ ਪੰਥ ਵਿੱਚੋਂ ਜਾਂ ਰਾਜਨੀਤਿਕ ਤੌਰ ਤੇ ਬਾਹਰ ਕੱਢਣ ਦਾ ਯਤਨ ਕਰਨ।
ਜੀ ਜੀ ਬਿਲਕੁਲ ਜੀ। ਔਰ ਦੀਪ ਸਿੱਧੂ ਦੀ ਆਪਾਂ ਸਟਾਰਟਿੰਗ 'ਚ ਗੱਲ ਕਰਕੇ ਆਏ ਤੇ ਉਹ ਕਹਿੰਦਾ ਹੁੰਦਾ ਸੀ ਕਿ ਜਿਹੜਾ ਕੌਮ ਦਾ ਜਿਹੜਾ ਮਿਹਣਾ ਹੈ ਉਹ ਨਹੀਂ ਲੈਣਾ ਚਾਹੀਦਾ, ਕੌਮ ਦਾ ਜਿਹੜਾ ਮਿਹਣਾ ਹੈ ਉਹ ਜਿਉਣ ਨਹੀਂ ਦਿੰਦਾ। ਕਿਤੇ ਨਾ ਕਿਤੇ ਜਿਹੜਾ ਹੈ ਉਹੋ ਹੀ ਹਾਲਾਤ ਮੌਜੂਦਾ ਹਾਲਾਤਾਂ ਦੇ ਵਿੱਚ ਬਣੇ ਹੋਏ ਨੇ ਤੇ ਹੁਣ ਜਿਹੜਾ ਹੈ ਕੌਮ ਨੂੰ ਵੀ ਸਿੰਘ ਸਾਹਿਬ ਦਾ ਉਸੇ ਤਰੀਕੇ ਦੇ ਨਾਲ ਸਾਥ ਤੇ ਸਤਿਕਾਰ ਕਰਨਾ ਚਾਹੀਦਾ ਹੈ ਔਰ ਸਿੰਘ ਸਾਹਿਬ ਨੂੰ ਵੀ ਹੁਣ ਮੈਦਾਨ ਦੇ ਵਿੱਚ ਆਉਣਾ ਪਵੇਗਾ। ਇਹਨਾਂ ਹਾਲਾਤਾਂ ਦੇ ਵਿੱਚ ਮਿਡਲ ਵੇ ਕੋਈ ਨਹੀਂ ਹੈਗਾ, ਜਾਂ ਤੇ ਆਪਾਂ ਕਹਿ ਲਈਏ ਕਿ ਕੌਮ ਵਾਲੇ ਬੰਨੇ ਆ ਤੇ ਜਾਂ ਫਿਰ ਜਿਹੜਾ ਹੈਗਾ ਇੱਕ ਧਿਰ ਵਾਲੇ ਬੰਨੇ ਆ, ਤੇ ਇੱਥੇ ਜਿਹੜੇ ਫੈਸਲੇ ਨਿੱਤਰ ਕੇ ਕਰਨੇ ਪੈਣਗੇ। ਜੇ ਆਪਾਂ ਕਹੀਏ ਕਿ ਥੋੜਾ ਜਿਹਾ ਅਸੀਂ ਦੋ ਕਦਮ ਅੱਗੇ ਚੱਲ ਜਾਈਏ ਤੇ ਦੋ ਕਦਮ ਚਾਰ ਕਦਮ ਪਿੱਛੇ ਆ ਜਾਈਏ, ਇਹਨਾਂ ਹਾਲਾਤਾਂ ਦੇ ਵਿੱਚ ਕੋਈ ਵੀ ਸਥਿਤੀ ਜਿਹੜੀ ਕਲੀਅਰ ਨਹੀਂ ਹੋਏਗੀ। ਜਿੰਨੇ ਦਿਨ ਗੁਜ਼ਰਦੇ ਜਾਣਗੇ ਹਾਲਾਤ ਉਨੇ ਹੀ ਜ਼ਿਆਦਾ ਜਿਹੜੇ ਨੇ ਕਿਤੇ ਨਾ ਕਿਤੇ ਗੰਭੀਰ ਹੁੰਦੇ ਜਾਣਗੇ। ਔਰ ਉਮੀਦ ਕਰਦੇ ਹਾਂ ਕਿ ਜਥੇਦਾਰ ਹੁਣੀ ਹੁਣ ਯੂਕੇ ਦੇ ਵਿੱਚ ਨੇ ਤੇ ਜ਼ਰੂਰ ਜਦੋਂ ਇੱਥੋਂ ਜਾਣਗੇ ਤੇ ਸਾਰੀ ਸਿਚੁਏਸ਼ਨ ਨੂੰ ਜਿਹੜਾ ਹੈ ਆਪਣੇ ਹਿਸਾਬ ਦੇ ਨਾਲ ਕੰਟਰੋਲ ਜਿਹੜਾ ਹੈ ਜ਼ਰੂਰ ਕਰਨਗੇ।